ਪੰਜਾਬ ਸਰਕਾਰ ਵੱਲੋਂ ਛੇੜੇ ਗਏ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਡੇਰਾ ਬਾਬਾ ਨਾਨਕ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਡਾਕਟਰ ਦੀ ਆੜ ਹੇਠ ਪਿੰਡ ਪੱਡਾ ਦੇ ਇੱਕ ਨਸ਼ਾ ਤਸਕਰ ਦੇ ਘਰੋਂ ਲੱਖਾਂ ਰੁਪਏ ਦੀ ਡਰੱਗ ਮਨੀ, ਨਸ਼ੀਲੀਆਂ ਗੋਲੀਆਂ, ਕੈਪਸੂਲ ਅਤੇ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਮੌਕੇ ਪਿੰਡ ਪੱਡਾ ਵਿਖੇ ਪੁਲਿਸ ਪਾਰਟੀ ਸਮੇਤ ਪਹੁੰਚੇ ਹੋਏ ਐਸਐਚਓ ਡੇਰਾ ਬਾਬਾ ਨਾਨਕ ਨਾਲ ਇਸ ਸੰਬੰਧੀ ਪੱਤਰਕਾਰਾਂ ਨੇ ਜਾਣਨਾ ਚਾਹਿਆ ਤਾਂ ਉਹਨਾਂ ਕਿਹਾ ਕਿ ਕਵਲਜੀਤ ਸਿੰਘ ਉਰਫ ਕਾਲਾ ਪੁੱਤਰ ਪ੍ਰਦੁਮਨ ਸਿੰਘ ਦੇ ਘਰ ਰੇਡ ਕੀਤੀ ਗਈ ਹੈ ਅਤੇ ਸਰਚ ਅਭਿਆਨ ਚੱਲ ਰਿਹਾ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਡੀਐਸਪੀ ਡੇਰਾ ਬਾਬਾ ਨਾਨਕ ਜੋਗਾ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪਿੰਡ ਪੱਡਾ ਦੇ ਨਸ਼ਾ ਤਸਕਰ ਕਵਲਜੀਤ ਸਿੰਘ ਉਰਫ ਕਾਲਾ ਦੇ ਘਰੋਂ 3,85,000 ਡਰੱਗ ਮਨੀ, 520 ਨਸ਼ੀਲੇ ਕੈਪਸੂਲ, 430 ਨਸ਼ੀਲੀਆਂ ਗੋਲੀਆਂ, 54 ਗ੍ਰਾਮ ਹੈਰੋਇਨ ਅਤੇ ਇੱਕ ਕੰਡਾ ਬਰਾਮਦ ਕੀਤਾ ਗਿਆ ਹੈ। ਤੇ ਉੱਥੇ ਹੀ ਪਿੰਡ ਦੇ ਲੋਕਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਕਿ ਪੁਲਿਸ ਨੇ ਡਰੱਗ ਮਨੀ ਵੱਧ ਰਿਕਵਰ ਕੀਤੀ ਹੈ। ਤੇ ਉੱਥੇ ਡੀਐਸਪੀ ਨੇ ਦੱਸਿਆ ਕਿ ਜਿਸ ਸਮੇਂ ਨਸ਼ਾ ਤਸਕਰ ਵੱਲੋਂ ਡਰੱਗ ਮਨੀ ਬਰਾਮਦ ਕੀਤੀ ਗਈ ਸੀ, ਉਸ ਦੇ ਸਾਹਮਣੇ ਗਿਣੀ ਗਈ ਹੈ, ਪਰ 10-10 ਰੁਪਏ ਦੇ ਨੋਟ ਹੋਣ ਦੇ ਚੱਲਦੇ ਲੋਕਾਂ ਨੂੰ ਵੱਧ ਦਿਖਾਈ ਦੇ ਰਹੇ ਹਨ। ਉਹਨਾਂ ਦੱਸਿਆ ਕਿ ਫਿਲਹਾਲ ਕਵਲਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਸ ਦੇ ਹੋਰ ਸਾਥੀਆਂ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕੀਤਾ ਜਾਵੇਗਾ। Bureau report, all Punjab news. ਜੀ ਸਰ, ਅੱਜ ਪਿੰਡ ਪੱਡੇ ਦੇ ਵਿੱਚ ਰੇਡ ਕੀਤੀ ਗਈ ਹੈ ਜੀ, ਕੀ ਕੀ ਰਿਕਵਰ ਹੋਇਆ ਜੀ?
ਅਜੇ ਸਰਚ ਚੱਲਣ ਡਈ ਆ। ਕਵਲਜੀਤ ਸਿੰਘ ਕਾਲਾ ਪੁੱਤਰ ਪ੍ਰਦੁਮਨ ਸਿੰਘ ਵਾਸੀ ਪੱਡੇ ਦੇ ਘਰ ਰੇਡ ਕੀਤਾ, ਸਰਚ ਚੱਲ ਰਹੀ ਆ।
ਸਰ, ਇਹ ਕੀ ਕੀ ਬਰਾਮਦਗੀ ਹੋਈ ਸਰ?
ਬਰਾਮਦਗੀ ਅਜੇ ਕੋਈ ਨਹੀਂ, ਸਰਚ ਚੱਲਣ ਡਈ।
ਸਰ, ਪਤਾ ਲੱਗੋ ਡਰੱਗ ਮਨੀ ਵੀ ਹੈਗੀ ਹੈ ਜੀ?
ਉਹ ਸਾਰਾ ਕੁਝ ਬਾਅਦ ਦੱਸਦੇ ਆ।